ਮੇਰੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ। ਔਰ ਮੁਕਤਸਰ ਸਾਹਿਬ ਤੋਂ ਇੱਕ ਕੋਈ ਅਠਾਰਾਂ ਸਾਲ ਪੁਰਾਣਾ ਸਾਡਾ ਕੋਈ ਪਰਿਵਾਰਕ ਝਗੜਾ ਸੀ। ਉਸ ਪਰਿਵਾਰਕ ਝਗੜੇ ਦੇ ਵਿੱਚ ਗੁਰਪ੍ਰੀਤ ਸਿੰਘ ਨਾਮ ਦਾ ਨਾਮ ਦਾ ਇੱਕ ਸ਼ਖਸ, ਜਿਸ ਨੂੰ ਕੁਝ ਲੋਕ ਵੱਖ-ਵੱਖ ਮੀਡੀਆ ਚੈਨਲਾਂ ਦੇ ਉੱਤੇ ਲੈ ਕੇ ਆਏ, ਉਹਨਾਂ ਦੀਆਂ ਇੰਟਰਵਿਊਜ਼ ਕਰਾਈਆਂ ਤੇ ਮੇਰੇ ਦੇ ਉੱਤੇ ਬਹੁਤ ਭੱਦੇ ਦੋਸ਼ ਲਾਏ, ਜਿਨ੍ਹਾਂ ਦਾ ਜਵਾਬ ਮੈਂ ਅੱਜ ਤਖਤ ਸਾਹਿਬ ਤੇ ਧੰਨ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ, ਪੰਜ ਪਿਆਰੇ ਸਾਹਿਬਾਨ ਦੀ ਹਾਜ਼ਰੀ 'ਚ ਔਰ ਸੰਗਤ ਦੀ ਹਾਜ਼ਰੀ 'ਚ ਦੇ ਗਿਆ, ਦੇ ਚੁੱਕਿਆ, ਜਿਹੜੇ ਮੇਰੇ ਤੇ ਉਸ ਵਿਅਕਤੀ ਵੱਲੋਂ ਐਲੀਗੇਸ਼ਨ ਲਗਾਏ ਗਏ ਸੀ। ਕਿੱਡੀ ਹੈਰਾਨੀ ਵਾਲੀ ਗੱਲ ਹੈ ਨਾ ਕਿ ਅਠਾਰਾਂ ਸਾਲ ਪੁਰਾਣਾ ਮਾਮਲਾ ਹੈ ਕਿ ਦੋ ਦਸੰਬਰ ਤੋਂ ਬਾਅਦ ਉਹ ਮਾਮਲਾ ਜਿਹੜਾ ਅਚਾਨਕ ਜਿਹੜਾ ਉਛਾਲਿਆ ਜਾਂਦਾ ਹੈ ਮੇਰੀ ਸਪੈਸ਼ਲੀ ਕਿਰਦਾਰ ਕੁਸ਼ੀ ਕਰਨ ਵਾਸਤੇ। ਔਰ ਮੈਨੂੰ ਜਿਹੜੀਆਂ ਜਾਣਕਾਰੀਆਂ ਮਿਲੀਆਂ ਨੇ ਕਿ ਉਸ ਵਿਅਕਤੀ ਨੂੰ ਵੱਖਰੇ ਵੱਖਰੇ ਚੈਨਲਾਂ ਦੇ ਉੱਤੇ ਲਿਜਾ ਕੇ ਇੰਟਰਵਿਊਆਂ ਕਰਾਉਣ ਦੇ ਲਈ ਇੱਕ ਸਾਬਕਾ ਅਕਾਲੀ ਆਗੂ, ਜਿਹੜਾ ਨਾਂ ਦਾ ਸਾਬਕਾ ਹੈ ਲੇਕਿਨ ਤਾਲਮੇਲ 'ਚ ਪੂਰਾ ਹੈ, ਉਹਦੇ ਵੱਲੋਂ ਤੇ ਮੁਕਤਸਰ ਸਾਹਿਬ ਦੇ ਕੁਝ ਅਕਾਲੀ ਲੀਡਰਾਂ ਵੱਲੋਂ ਸਾਂਝੇ ਰੂਪ ਦੇ ਵਿੱਚ ਉਸ ਲੜਕੇ ਨੂੰ ਜਿਹੜਾ ਹੈ ਉਹ ਚੁੱਕਿਆ ਗਿਆ, ਗੱਡੀ ਦੇ ਵਿੱਚ ਬਿਠਾਇਆ ਗਿਆ ਤੇ ਵੱਖ-ਵੱਖ ਚੈਨਲਾਂ ਦੇ ਉੱਤੇ ਜਾ ਕੇ ਜਿਹੜੀ ਹੈ ਉਹਦੀ ਇੰਟਰਵਿਊ ਕਰਾਉਣ ਦਾ ਯਤਨ ਕੀਤਾ ਹੈਗਾ। ਮੇਰੇ ਤੇ ਦੋਸ਼ ਲੱਗੇ ਕਿ ਮੈਂ ਇੰਟਰਵਿਊਆਂ ਜਿਹੜੀਆਂ ਨੇ ਉਹ ਡਿਲੀਟ ਕਰਵਾਈਆਂ ਨੇ। ਮੇਰੇ ਵਕੀਲ ਬਠਿੰਡੇ ਤੋਂ ਨੇ ਖਾਰਾ ਜੀ, ਉਹਨਾਂ ਨੇ ਚੈਨਲਾਂ ਨੂੰ ਨੋਟਿਸ ਕੱਢੇ ਹੈ ਕਿ ਫੋਨ ਕੀਤੇ ਹੈ, ਮੈਨੂੰ ਨਹੀਂ ਪਤਾ। ਉਹ ਵੀਡੀਓ ਉਹਨਾਂ ਵੱਲੋਂ ਡਿਲੀਟ ਕਰਾਏ ਗਏ ਨੇ। ਮੈਂ ਕਿਸੇ ਵੱਲੋਂ ਕਿਸੇ ਵੀਡੀਓ ਨੂੰ ਡਿਲੀਟ ਨਹੀਂ ਕਰਵਾਇਆ। ਦੂਸਰਾ, ਮੈਂ ਜਿਹੜਾ ਅੱਜ ਤਖਤ ਸਾਹਿਬ ਦੀ ਫਸੀਲ ਤੇ ਪੰਜ ਪਿਆਰੇ ਸਾਹਿਬਾਨ ਤੇ ਸੰਗਤ ਦੀ ਹਾਜ਼ਰੀ 'ਚ ਜੋ ਆਪਣੀ ਗੱਲ ਰੱਖੀ ਹੈ, ਉਹ ਜਿਹੜਾ ਟਰੋਲ ਟੋਲਾ ਹੈ ਉਹ ਇਹ ਨਾ ਸਮਝ ਲਏ ਕਿ ਸਾਨੂੰ ਸਪਸ਼ਟੀਕਰਨ ਦੇਣ ਵਾਸਤੇ ਜਿਹੜੀ ਹੈ ਇਹ ਕੀਤਾ ਗਿਆ। ਮੈਂ ਉਹਨਾਂ ਤੋਂ ਡਰਨ ਵਾਲਾ ਨਹੀਂ, ਨਾ ਧਮਕਾਉਣ ਧਮਕਣ ਵਾਲਾ। ਮੈਂ ਸਿਰਫ ਤੇ ਸਿਰਫ ਸਿਰਫ ਤੇ ਸਿਰਫ ਆਪਣੀਆਂ ਸੰਗਤਾਂ ਨੂੰ, ਆਪਣੇ ਗੁਰੂ ਪੰਥ ਨੂੰ ਸੱਚਾਈ ਦੱਸਣ ਵਾਸਤੇ ਪੰਜ ਪਿਆਰੇ ਸਾਹਿਬਾਨ ਤੇ ਗੁਰੂ ਦੀ ਹਜ਼ੂਰੀ 'ਚ ਹਾਜ਼ਰ ਹੋਇਆ। ਜਿਹੜਾ ਮੇਰਾ ਫਰਜ਼ ਬਣਦਾ ਸੀ ਜ਼ਰੂਰੀ ਮੈਂ ਕੀਤਾ। ਮੈਂ ਉੱਥੇ ਵੀ ਇਹ ਗੱਲ ਕਹੀ ਹੈ, ਆਪਣੇ ਗੁਨਾਹਾਂ ਦਾ ਜ਼ਿਕਰ ਕਰਦੇ ਹਾਂ। ਮੇਰਾ ਗੁਨਾਹ ਹੈ, ਮੈਂ ਦੋ ਦਸੰਬਰ ਨੂੰ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਦੇ ਫੈਸਲੇ ਦੇ ਵਿੱਚ ਸ਼ਾਮਲ ਹੋਇਆ। ਪੰਜ ਸਿੰਘ ਸਾਹਿਬਾਨ ਦਾ ਫੈਸਲਾ ਸੀ ਪੰਜੇ ਸਿੰਘ ਸਾਹਿਬਾਨ ਦੇ ਸਾਈਨ ਹੋਏ ਆ, ਮੇਰਾ ਇਕੱਲੇ ਦਾ ਨਹੀਂ ਸੀ, ਲੇਕਿਨ ਟਰੋਲ ਮੈਨੂੰ ਕੀਤਾ ਗਿਆ। ਦੂਸਰਾ, ਮੈਂ ਸਪਸ਼ਟ ਸ਼ਬਦਾਂ ਦੇ ਵਿੱਚ ਇਹ ਗੱਲ ਜਿਨ੍ਹਾਂ ਨੇ ਮੇਰੇ ਤੱਕ ਅਪਰੋਚ ਕੀਤੀ ਉਹਨਾਂ ਨੂੰ ਵੀ ਕਹਿ ਚੁੱਕਿਆ ਔਰ ਮੀਡੀਆ ਦੇ ਰਾਹੀਂ ਵੀ ਕਹਿਣਾ ਚਾਹੁੰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਸ ਫੈਸਲੇ ਨੂੰ ਡਾਇਵਰਟ ਕਰਨ ਦੇ ਲਈ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ 'ਚ ਸ਼ਾਮਲ ਹੋ ਕੇ ਮੈਂ ਕਿਸੇ ਵੀ ਪਾਪ ਦਾ ਭਾਗੀਦਾਰ ਨਹੀਂ ਬਣੂੰਗਾ। ਮੈਨੂੰ ਕੱਢਣਾ ਕੱਢ ਦਿਓ, ਮੈਨੂੰ ਰੱਖਣਾ ਰੱਖ ਲਓ। ਬਹੁਤ ਪਰੇਸ਼ਾਨੀ ਮੈਨੂੰ, ਮੇਰੇ ਪਰਿਵਾਰ ਨੂੰ ਜਿਹੜੀ ਹੈ ਪਿਛਲੇ ਦਸ ਦਿਨਾਂ ਤੋਂ ਦਿੱਤੀ ਜਾ ਰਹੀ ਹੈ। ਨਕਲੀ ਪੇਜ ਬਣਾ ਕੇ ਉਹਨਾਂ ਨਕਲੀ ਪੇਜਾਂ ਤੋਂ ਘਟੀਆ ਕਿਸਮ ਦੀਆਂ ਟਿੱਪਣੀਆਂ ਕੀਤੀਆਂ ਜਾ ਰਹੀਆਂ। ਪਹਿਲਾਂ ਮੇਰੇ ਤੇ ਬੀਜੇਪੀ ਆਰਐਸਐਸ ਹੋਣ ਦਾ ਦੋਸ਼ ਲਾਇਆ ਗਿਆ। ਦੋ ਦਸੰਬਰ ਦੇ ਫੈਸਲੇ ਤੋਂ ਬਾਅਦ ਮੁਕਤਸਰ ਤੋਂ ਉਸ ਵਿਅਕਤੀ ਨੂੰ ਚੁੱਕਿਆ ਗਿਆ, ਵੱਖਰੀਆਂ ਵੱਖਰੀਆਂ ਇੰਟਰਵਿਊਆਂ ਉਹਦੇ ਤੋਂ ਕਰਵਾਈਆਂ ਗਈਆਂ। ਇੱਥੇ ਜਦੋਂ ਸਬਰ ਨਹੀਂ ਹੋਇਆ ਤੇ ਫਿਰ ਇੱਕ ਲੜਕੀ ਜਿਹੜੀ ਇੱਕ ਸ਼ਰੀਫ ਪਰਿਵਾਰ ਦੀ, ਚੰਗੇ ਪਰਿਵਾਰ ਦੀ ਹੈ, ਅਸੀਂ ਇੱਕ ਸਮਾਗਮ ਦੇ ਉੱਤੇ ਦੋ ਹਜ਼ਾਰ ਉੱਨੀ ਚ ਗਏ ਸੀ ਬਹਿਰੀਨ ਦੇ ਵਿੱਚ। ਫਲਾਈਟ ਇੱਕੋ ਸੀ, ਲੇਕਿਨ ਮੈਂ ਬਿਜ਼ਨਸ 'ਚ ਸੀ, ਉਹ ਇਕਨੋਮੀ 'ਚ ਸੀ। ਮੈਂ ਬਹਿਰੀਨ ਦੀ ਸੰਗਤ ਨੂੰ ਇਹ ਕਹਾਂਗਾ ਕਿ ਉਹ ਸਾਰਾ ਸਪਸ਼ਟ ਕਰਨ ਕਿ ਅਸੀਂ ਇਕੱਠੇ ਰਹੇ ਸੀ। ਇਹ ਬਹਿਰੀਨ ਦੀ ਸੰਗਤ ਭਲੀ ਭਾਂਤ ਜਾਣਦੀ ਹੈ ਉਹ ਕਿੱਥੇ ਸੀ, ਮੈਂ ਕਿੱਥੇ ਸੀ। ਉਸ ਲੜਕੀ ਦੇ ਨਾਲ ਮੇਰੀਆਂ ਤਸਵੀਰਾਂ ਜਿਹੜੀਆਂ ਐਡਿਟ ਕੀਤੀਆਂ ਗਈਆਂ। ਫਿਰ ਵੀ ਜਦੋਂ ਸਬਰ ਨਹੀਂ ਹੋਇਆ ਤੇ ਮੇਰੇ ਨਾਮ ਦਾ ਜਾਅਲੀ ਪੇਜ ਬਣਾਇਆ ਗਿਆ। ਮੇਰੇ ਨਾਮ ਦਾ ਜਾਅਲੀ ਪੇਜ ਬਣਾ ਕੇ ਉਹਦੇ ਤੋਂ ਭੱਦੇ ਕਿਸਮ ਦੇ ਜਿਹੜੇ ਆ ਉਹ ਕਮੈਂਟ ਕੀਤੇ ਗਏ। ਉਹ ਪੇਜ ਮੈਂ ਜ਼ਰੂਰ ਆਪ ਡਿਲੀਟ ਕਰਵਾਇਆ ਸਰਕਾਰ ਨੂੰ ਕਹਿ ਕੇ, ਕਿਉਂਕਿ ਕੋਈ ਵੀ ਗਲਤ ਕਮੈਂਟ ਕਰਕੇ ਮੇਰੇ ਪੇਜ ਤੋਂ, ਨਕਲੀ ਪੇਜ ਤੋਂ Punjab ਦਾ ਮਾਹੌਲ ਖਰਾਬ ਕਰ ਸਕਦਾ ਸੀ। ਕਿਸੇ ਧਰਮ ਵਿਰੁੱਧ ਟਿੱਪਣੀਆਂ ਕੀਤੀਆਂ ਜਾ ਸਕਦੀਆਂ ਸੀ, ਕਿਸੇ ਦੀ ਕਾਸਟ ਬਾਰੇ ਟਿੱਪਣੀਆਂ ਕੀਤੀਆਂ ਜਾ ਸਕਦੀਆਂ ਸੀ ਮੇਰੇ ਨਾਮ ਦੇ ਉੱਤੇ। ਇਸ ਲਈ ਮੈਂ ਜ਼ਰੂਰੀ ਸਮਝਿਆ ਤੇ ਉਹ ਪੇਜ ਜਿਹੜਾ ਮੈਂ ਡਿਲੀਟ ਖੁਦ ਆਪ ਜਿਹੜਾ ਹੈ ਉਹ ਐਪਲੀਕੇਸ਼ਨ ਦੇ ਕੇ ਬਕਾਇਦਾ ਸਾਈਬਰ ਕ੍ਰਾਈਮ ਦੇ ਵਿੱਚ ਉਹ ਡਿਲੀਟ ਕਰਵਾਇਆ ਹੈਗਾ। ਇੰਨੇ ਦਿਨਾਂ ਤੋਂ ਜਿਹੜਾ ਮੈਂ ਗੁਰੂ ਪੰਥ ਨੂੰ ਦੱਸਣਾ ਚਾਹੁੰਦਾ, ਮੈਨੂੰ ਪਰੇਸ਼ਾਨ ਕੀਤਾ ਗਿਆ। ਅੱਜ ਪੰਦਰਾਂ ਦਿਨ ਹੋ ਗਏ, ਮੇਰਾ ਪਰਿਵਾਰ ਤੇ ਮੈਂ ਸੌਂ ਨਹੀਂ ਸਕਿਆ ਸੀ, ਜਿਸ ਕਿਸਮ ਦੇ ਹਾਲਾਤ ਸਾਡੇ ਲਈ ਬਣਾਏ ਗਏ ਆ। ਮੈਨੂੰ ਤੁਸੀਂ ਕੱਢ ਦਿਓ, ਜੋ ਫੈਸਲਾ ਕਰਾਉਣਾ ਕਰਾ ਲਓ, ਮੈਂ ਕਿਹੜਾ ਫਿਰ ਟੰਗਾਂ ਅੜਾ ਲਾਂਗਾ ਜੇ ਤੁਸੀਂ ਮੈਨੂੰ ਕੱਢ ਦਿਓਗੇ ਤਾਂ। ਪਰ ਇਸ ਕਿਸਮ ਦੇ ਭੱਦੇ ਦੋਸ਼ ਲਾਉਣੇ, ਘਟੀਆ ਦੋਸ਼ ਲਾਉਣੇ, ਘਟੀਆ ਟਰੋਲਿੰਗ ਕਰਨੀ, ਇਹ ਬਹੁਤ ਮੰਦਭਾਗਾ ਹੈ। ਅਕਾਲੀ ਹੁੰਦੇ ਸੀ ਕਿਸੇ ਸਮੇਂ, ਦੁਸ਼ਮਣ ਦੀਆਂ ਧੀਆਂ ਭੈਣਾਂ ਦੀਆਂ ਵੀ ਇੱਜ਼ਤਾਂ ਦੇ ਰਾਖੇ ਹੁੰਦੇ ਸੀ। ਅੱਜ ਵੀ ਅਕਾਲੀ ਦੁਸ਼ਮਣ ਦੀਆਂ ਧੀਆਂ ਭੈਣਾਂ ਦੇ ਰਾਖੇ ਨੇ। ਜਿਹੜੇ ਅਕਾਲੀ ਨੇ, ਜਿਹੜੇ ਇੱਕ ਟੋਲੇ ਨਾਲ ਸੰਬੰਧ ਰੱਖਦੇ ਆ, ਉਹਨਾਂ ਨੂੰ ਸ਼ਾਇਦ ਇਸ ਗੱਲ ਦਾ ਪਤਾ ਨਹੀਂ ਹੈ ਕਿ ਅਕਾਲੀ ਦਲ ਦਾ ਵਿਰਾਸਤ ਕੀ ਹੈ, ਅਕਾਲੀ ਦਲ ਦਾ ਇਤਿਹਾਸ ਕੀ ਹੈ, ਅਕਾਲੀ ਦਲ ਦੀ ਸੋਚ ਕੀ ਹੈ।
ਕਦੇ ਪੜ੍ਹ ਕੇ ਦੇਖਣ ਅਕਾਲੀ ਦਲ ਦਾ ਇਤਿਹਾਸ, ਕਦੇ ਪੜ੍ਹ ਕੇ ਦੇਖਣ ਅਕਾਲੀ ਦਲ ਦੀ ਵਿਰਾਸਤ, ਪੜ੍ਹ ਕੇ ਦੇਖਣ ਕਦੇ ਅਕਾਲੀ ਦਲ ਦੀਆਂ ਪਰੰਪਰਾਵਾਂ, ਜਿਹੜਾ ਪੰਥ ਲਈ ਜੂਝਦਾ ਸੀ, ਪੰਥ ਲਈ ਮਰਦਾ ਸੀ, ਕਿਸੇ ਵਿਅਕਤੀ ਵਿਸ਼ੇਸ਼ ਲਈ ਨਹੀਂ। ਵਿਅਕਤੀ ਵਿਸ਼ੇਸ਼ ਆਉਂਦੇ ਰਹਿੰਦੇ ਨੇ, ਜਾਂਦੇ ਰਹਿੰਦੇ ਨੇ। ਮੈਂ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਵੀ ਇਹ ਸ਼ਬਦ ਕਹੇ ਸੀ ਕਿ ਸ੍ਰੀ ਅਕਾਲ ਤਖਤ ਸਾਹਿਬ ਸੌ ਅਕਾਲੀ ਦਲ ਬਣਾ ਸਕਦਾ ਹੈ, ਹਜ਼ਾਰ ਅਕਾਲੀ ਦਲ ਮਿਲ ਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਸੰਕਲਪ ਨੂੰ ਪੈਦਾ ਨਹੀਂ ਕਰ ਸਕਦੇ। ਮੈਂ ਅੱਜ ਵੀ ਕਹਿਣਾ, ਮੈਂ ਕੋਈ ਰਿਜ਼ਾਈਨ ਨਹੀਂ ਕਰਨਾ, ਕੋਈ ਅਸਤੀਫਾ ਨਹੀਂ ਦੇਣਾ। ਹੋਰ ਵੀ ਕੋਈ ਦੋਸ਼ ਲਾਉਣੇ ਆ ਮੇਰੇ ਤੇ ਲਾ ਸਕਦੇ ਹੋ ਤੁਸੀਂ। ਪੀਟੀਸੀ ਦੇ ਉੱਤੇ ਕੋਈ ਔਰਤਾਂ ਬਿਠਾ ਕੇ ਮੇਰੇ ਤੇ ਇਲਜ਼ਾਮ ਲਵਾ ਸਕਦੇ ਹੋ ਵੀ ਇਹਨੇ ਸਾਡੇ ਨਾਲ ਜਿਹੜੀ ਹੈ ਬਦ ਅਖਲਾਕੀ ਕੀਤੀ ਹੈ, ਇਹਨੇ ਸਾਡੇ ਬਦਤਮੀਜ਼ੀ ਕੀਤੀ ਹੈ, ਕਰ ਸਕਦੇ ਹੋ ਤੁਸੀਂ। ਉਮੀਦ ਹੈ ਤੁਹਾਡੇ ਤੋਂ। ਇੱਥੋਂ ਤੱਕ ਕਿ ਇੱਕ ਸਾਬਕਾ ਅਕਾਲੀ ਆਗੂ, ਉਹੀ ਅਕਾਲੀ ਆਗੂ ਚੰਡੀਗੜ੍ਹ ਦੇ ਵਿੱਚ ਕੁਝ ਬੰਦਿਆਂ ਨਾਲ ਮੀਟਿੰਗਾਂ ਕਰਦਾ, ਉਹਨਾਂ ਨੂੰ ਕਹਿੰਦਾ ਅੰਮ੍ਰਿਤਸਰ ਜਾਓ, ਮੈਂ ਪ੍ਰੈਸ ਮੈਨੇਜ ਕਰਕੇ ਦਿੰਦਾ, ਗਿਆਨੀ ਹਰਪ੍ਰੀਤ ਸਿੰਘ ਤੇ ਦੋਸ਼ ਲਾਓ, ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਨੂੰ ਮੰਗ ਪੱਤਰ ਦਿਓ ਕਿ ਬੜੇ ਗੰਭੀਰ ਦੋਸ਼ ਲੱਗੇ ਨੇ, ਇਹਨਾਂ ਨੂੰ ਜਥੇਦਾਰੀ ਤੋਂ ਫਾਰਗ ਕੀਤਾ ਜਾਵੇ। ਉਹ ਮੇਰਾ ਭਰਾ ਸੀ, ਮੇਰੇ ਤੱਕ ਗੱਲ ਪਹੁੰਚੀ, ਉਹ ਟਲ ਗਿਆ। ਇਸ ਤਰ੍ਹਾਂ ਦੀਆਂ ਹੋਰ ਵੀ ਉਮੀਦਾਂ ਨੇ ਕਿ ਐਸੇ ਵਿਅਕਤੀ ਜਿਹੜੇ ਨੇ ਉਹ ਮੀਡੀਆ ਦੇ ਸਾਹਮਣੇ ਪੇਸ਼ ਕੀਤੇ ਜਾ ਸਕਦੇ ਹੈ, ਜਿਹੜਾ ਮੈਨੂੰ ਜਿਹੜਾ ਹੈ ਉਹ ਬਦਨਾਮ ਕਰਨ ਦੇ ਲਈ, ਮੇਰੀ ਕਿਰਦਾਰ ਕੁਸ਼ੀ ਕਰਨ ਦੇ ਲਈ ਜਿਹੜਾ ਹੈ ਮੋਹਰਾ ਬਣਨ। ਬਹੁਤ ਮੰਦਭਾਗਾ ਹੈ। ਅਕਾਲੀ ਪਾਰਟੀ ਉਹ ਪਾਰਟੀ ਹੈ ਜਿਹਨੇ ਭਾਰਤ ਦੇ ਵਿੱਚ ਸਿਆਸਤ ਦੇ ਅੰਦਰ ਉੱਚ ਮਿਆਰ ਸਥਾਪਿਤ ਕੀਤੇ। ਅੱਜ ਅਸੀਂ ਕਿੱਥੇ ਖੜ ਗਏ? ਬਹੁਤ ਮੇਰੇ ਵਾਸਤੇ ਦੁਖਦਾਈ ਗੱਲ ਹੈ। ਤੁਸੀਂ ਅੱਜ ਜੋ ਪੁੱਛਣਾ ਮੈਨੂੰ ਬੇਝਿਜਕ ਹੋ ਕੇ, ਬੇਸੰਗ ਹੋ ਕੇ, ਖੁੱਲੇ ਹੋ ਕੇ ਪੁੱਛ ਲਓ, ਮੈਂ ਤੁਹਾਡੇ ਹਰ ਸਵਾਲ ਦਾ ਜਵਾਬ ਦੇਵਾਂਗਾ।
ਇੱਕ ਵੀਡੀਓ ਵਾਇਰਲ ਕੀਤੀ ਜਾ ਰਹੀ ਹੈ, ਜਿਹੜੀ ਸ਼ਬਦਾਵਲੀ ਵਰਤੀ ਜਾ ਰਹੀ ਹੈ, ਉਹ ਤੇ ਵੀ ਇਤਰਾਜ਼ ਕੀਤਾ ਜਾ ਰਿਹਾ ਹੈ ਵੀ ਬੀਜੇਪੀ।
ਤਰ੍ਹਾਂ ਤੁਸੀਂ ਉਹ ਤੁਸੀਂ ਕਹਿ ਰਹੇ ਹੋ ਮੈਂ ਬੀਜੇਪੀ ਨਾਲ ਮੈਂ ਸੰਬੰਧਿਤ ਹੈਗਾ ਗਾ। ਦੇਖੋ, ਉਹ ਤੁਹਾਨੂੰ ਸਵਾਲ ਕੀਤਾ ਉਹਨਾਂ ਨੇ ਵੀ ਤੁਸੀਂ ਬੀਜੇਪੀ ਨਾਲ ਸੰਬੰਧ ਰੱਖਦੇ ਹੋਗੇ, ਤੁਸੀਂ ਕਿਹਾ ਹਾਂ ਮੈਂ ਹੈਗਾ ਗਾ।
ਹਾਂ,
ਤੁਹਾਨੂੰ ਲੱਗਦਾ ਵੀ ਇੱਥੇ ਤੁਸੀਂ ਗਾਲਾਂ ਵੀ ਕੱਢੀਆਂ, ਤੁਹਾਨੂੰ ਲੱਗਦਾ ਨਹੀਂ ਵੀ ਅ, ਤੁਸੀਂ ਤਖਤ ਸਾਹਿਬ ਦੇ ਜਥੇਦਾਰ ਸੀ, ਗਾਲਾਂ ਕੱਢਣੀਆਂ ਸਹੀ ਨਹੀਂ?
ਦੇਖੋ, ਸਾਡੇ ਅਸੀਂ ਮਲਵਈ ਹੁੰਦੇ ਹਾਂ ਤੇ ਮਲਵਈਆਂ ਦੀ ਬੋਲਚਾਲ ਦੇ ਵਿੱਚ ਸਾਲਾ ਸ਼ਬਦ ਜਿਹੜਾ ਹੈਗਾ ਇਹ ਨਿਕਲ ਜਾਣਾ ਇਹ ਸੁਭਾਵਿਕ ਹੁੰਦਾ ਹੈ, ਆਮ ਚਾਲ ਬੋਲਦੇ ਹਾਂ, ਅਸੀਂ ਕਹਿ ਦਿੰਦੇ ਹਾਂ। ਦੂਜੀ ਗੱਲ ਮੈਂ ਕਹਿੰਦਾ ਕਿ ਡੇਢ ਘੰਟੇ ਦੀ ਵੀਡੀਓ ਹੈ ਜਿਹੜੀ ਅਸੀਂ ਰਿਕਾਰਡ ਕਰਾਈ ਸੀ ਖੁਦ, ਡੇਢ ਘੰਟੇ ਦੀ ਜਿਹੜੀ ਵੀਡੀਓ ਹੈ ਉਹਨੂੰ ਪ੍ਰਸਾਰਿਤ ਕਰਨ ਲੋਕ ਸਾਨੂੰ ਗਾਲਾਂ ਕੱਢਣਗੇ ਕਿ ਤੁਸੀਂ ਉਸ ਬੰਦੇ ਤੇ ਛਿੱਤਰ ਕਿਉਂ ਨਾ ਮਾਰੇ, ਜਿਸ ਕਿਸਮ ਦਾ ਉਹਦਾ ਬਿਹੇਵੀਅਰ ਸੀ। ਉਹ ਮੇਰੇ ਨਾਲ ਹੀ ਇੱਕ ਸਤਾਈ ਸਕਿੰਟ ਦਾ ਕਲਿੱਪ ਕੱਟ ਕੇ ਤੇ ਚਲਾ ਰਹੇ ਹੋ ਮੈਨੂੰ ਨੀਵਾਂ ਦਿਖਾਉਣ ਵਾਸਤੇ। ਇਹ ਕਿੱਥੋਂ ਦੀ ਸਿਆਣਪ ਹੈਗੀ ਹੈ? ਡੇਢ ਘੰਟੇ ਦੀ ਪਾਓ ਵੀਡੀਓ, ਫਿਰ ਸਾਨੂੰ ਲੋਕ ਕਹਿਣਗੇ ਤੁਸੀਂ ਉਹਨੂੰ ਛੱਡ ਕਿਵੇਂ ਦਿੱਤਾ, ਇਹਤੇ ਜੂਤ ਕਿਉਂ ਨਹੀਂ ਫੇਰੇ? ਜਿਸ ਕਿਸਮ ਦੀ ਬਦਤਮੀਜ਼ੀ ਜਿਹੜੀ ਉੱਥੇ ਪੰਜ ਸਿੰਘ ਸਾਹਿਬਾਨ ਦੇ ਸਾਹਮਣੇ ਕੀਤੀ ਗਈ ਹੈ, ਸਾਰੀ ਪ੍ਰਸਾਰਿਤ ਕਰੋ। ਪਹਿਲਾਂ ਉਹ ਮੰਗ ਕਰਦਾ ਸੀ, ਮੈਂ ਮੰਗ ਕਰਦਾ, ਸਾਰੀ ਪ੍ਰਸਾਰਿਤ ਕਰੋ, ਚਲਾਓ ਉਹਨੂੰ ਕੰਟੀਨਿਊ।
ਸਿੰਘ ਸਾਹਿਬ, ਉਹ ਵੀਡੀਓ ਉਹ ਵੀਡੀਓ ਵਲਟੋਹਾ ਵੱਲੋਂ ਪਾਈ ਗਈ ਜਾਂ ਟੈਕਨੀਕਲ ਹੈ?
ਮੈਂ ਹੈਰਾਨ ਹੈ ਕਿ ਉਹ ਵੀਡੀਓ ਬਾਹਰ ਕਿਵੇਂ ਆ ਗਈ, ਕਿਉਂਕਿ ਉਹ ਵੀਡੀਓ ਜਿਹੜੀ ਹੈ ਮੈਂ ਖੁਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ I T wing ਦੇ ਕੈਮਰਿਆਂ ਦੇ ਵਿੱਚੋਂ ਡਿਲੀਟ ਕਰਾਈ ਸੀ।
ਉੱਥੇ ਲੈਂਗੁਏਜ ਅਕਾਲ ਤਖਤ ਸਾਹਿਬ ਦੀ।
ਮੈਂ ਖੁਦ ਸ੍ਰੀ ਅਕਾਲ ਤਖਤ ਸਾਹਿਬ ਦੇ ਦਫ਼ਤਰ ਦੇ ਸੈਕਟਰੀਏਟ ਦੇ ਵਿੱਚੋਂ ਡਿਲੀਟ ਕਰਾਈ ਸੀ। ਔਰ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ I T wing ਦੇ ਕੈਮਰਿਆਂ ਦੇ ਵਿੱਚੋਂ ਡਿਲੀਟ ਹੋਈ ਸੀ, ਜਿਨ੍ਹਾਂ ਕਾਰਡਾਂ ਦੇ ਵਿੱਚੋਂ ਡਿਲੀਟ ਹੋਈ ਸੀ, ਉਹਨਾਂ ਕਾਰਡਾਂ ਦੇ ਵਿੱਚ ਫਿਰ ਰਿਕਾਰਡਿੰਗ ਹੋਈ, ਫਿਰ ਡਿਲੀਟ ਹੋਈ, ਫਿਰ ਰਿਕਾਰਡਿੰਗ ਹੋਈ, ਫਿਰ ਡਿਲੀਟ ਹੋਈ, ਤੇ ਪੁਰਾਣੀ ਰਿਕਵਰ ਕਰਨੀ ਬਹੁਤ ਔਖੀ ਹੁੰਦੀ ਹੈ। ਇਹਦੀ ਇੱਕੋ ਹੀ ਪੈਨ ਡਰਾਈਵ ਸੀ ਜਿਹੜੀ ਮਾਨਯੋਗ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਦੇ ਕੋਲ ਸੀ, ਉਹਦੇ ਘਰ ਦੇ ਵਿੱਚ, ਜਿਹੜੀ ਉਹਨਾਂ ਨੂੰ ਮੈਂ ਦਿੱਤੀ ਸੀ। ਇਹ ਬਾਹਰ ਕਿਵੇਂ ਆ ਗਈ, ਮੈਨੂੰ ਇਸ ਗੱਲ ਦਾ ਵੀ ਕੋਈ ਪਤਾ ਨਹੀਂ, ਮੈਨੂੰ ਨਹੀਂ ਪਤਾ ਕਿੱਥੋਂ ਆ ਗਈ।
ਇਹ ਉੱਥੋਂ ਨਿਕਲ ਕੇ ਆਈ ਸ਼ੰਕਰ।
ਹੋਰ ਕਿਤੇ ਹੈ ਨਹੀਂ ਸੀ ਉਸ ਤੋਂ?
ਨਹੀਂ, ਬਿਲਕੁਲ ਨਹੀਂ ਸੀ ਜੀ।
ਤੁਹਾਨੂੰ ਲੱਗਦਾ ਹੈ ਸ਼੍ਰੋਮਣੀ ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਦੇ ਵਿੱਚ ਇਨਵੋਲਵ ਹੈ ਜਾਂ
ਮੈਂ ਖੁਦ, ਮੈਨੂੰ ਨਹੀਂ ਪਤਾ ਜੀ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੇਰੀ ਸੰਸਥਾ, ਮੈਂ ਉਹਦੇ ਬਾਰੇ ਕੁਝ ਨਹੀਂ ਕਹਿਣਾ। ਮੈਨੂੰ ਨਹੀਂ ਪਤਾ ਕਿੱਥੋਂ ਆ ਗਈ, ਕਿੱਥੋਂ ਨਹੀਂ ਆ ਗਈ।
ਜਥੇਦਾਰ ਸਾਹਿਬ, ਤੁਹਾਡੇ ਪਰਿਵਾਰ ਨੂੰ ਹੀ ਕਿਉਂ ਜਿਹੜਾ ਬਾਰ-ਬਾਰ ਟਾਰਗੇਟ ਕੀਤਾ ਜਾ
ਮੈਂ ਦੱਸ ਦਿੱਤਾ, ਮੈਂ ਗੁਨਾਹ ਕੀਤੇ ਆ ਨਾ ਜੀ, ਮੈਂ ਗੁਨਾਹ ਕੀਤੇ, ਮੈਂ ਦੱਸ ਦਿੱਤਾ ਗੁਰੂ ਦੀ ਹਜ਼ੂਰੀ 'ਚ, ਉਹਨਾਂ ਗੁਨਾਹਾਂ ਦੀ ਮੈਨੂੰ ਸਜ਼ਾ ਮਿਲ ਰਹੀ।
ਤੁਹਾਨੂੰ ਕੀ ਲੱਗਦਾ ਹੈਗਾ ਕਿ ਫੈਸਲਾ ਕਿਹੜਾ ਨਹੀਂ ਮਨਜ਼ੂਰ, ਸੇਵਾ ਉਹ ਕਰ ਗਏ ਹੈਗੇ ਨੇ ਜਾਂ ਕੁਝ ਕਿੱਥੇ ਅੜਚਨ ਆ, ਫਿਰ ਕਿਉਂ ਤਾਂ ਟਰੋਲ ਕਿਉਂ ਕੀਤਾ ਜਾ
ਫੈਸਲੇ ਨੂੰ ਕਿਵੇਂ ਡਾਈਵਰਟ ਕੀਤਾ
ਇਹ ਤਾਂ
ਰਿਹਾ ਹੈਗਾ?
ਜਾ ਸਕਦਾ ਜੀ, ਤੁਹਾਨੂੰ ਕੀ ਲੱਗਦਾ?
ਇਹ ਤਾਂ ਇਹ ਤਾਂ ਉਹੀ ਬਿਹਤਰ ਦੱਸ ਸਕਦੇ ਆ ਕਿ ਕਿਹੜਾ ਫੈਸਲਾ ਉਹਨਾਂ ਨੂੰ ਮਨਜ਼ੂਰ ਨਹੀਂ ਹੈਗਾ, ਕਿਹੜੇ ਫੈਸਲੇ ਤੋਂ
ਨਹੀਂ, ਤੁਸੀਂ ਕਿਹਾ ਕਿ ਡਾਈਵਰਟ ਕਰਨ ਦੇ ਲਈ ਜੇਕਰ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਬੁਲਾਈ ਜਾਂਦੀ ਮੈਂ ਸ਼ਾਮਲ ਨਹੀਂ ਹੋਊਂਗਾ।
ਜਥੇਦਾਰ ਸਾਹਿਬ।
ਤੁਹਾਨੂੰ ਕੀ ਲੱਗਦਾ ਕਿ ਫੈਸਲਾ ਕਿਵੇਂ ਡਾਈਵਰਟ ਕੀਤਾ ਜਾ ਸਕਦਾ?
ਡਾਈਵਰਟ ਜਿਹੜਾ ਹੈਗਾ, ਅਸਤੀਫਿਆਂ ਦੀ ਜਿਹੜੀ ਗੱਲ ਹੈਗੀ ਹੈ, ਪਾਸ ਹੋਣ ਦੀ ਗੱਲ ਹੈ ਜਾਂ ਸੱਤ ਮੈਂਬਰੀ ਕਮੇਟੀ ਦੀ ਗੱਲ ਹੈ, ਇਹ ਬੜੀਆਂ ਵੱਡੀਆਂ ਗੱਲਾਂ ਨੇ।
ਉਹਨਾਂ ਨੂੰ ਬਦਲ ਬਦਲਣ ਦੀ ਗੱਲ ਹੋ ਸਕਦੀ ਹੈ?
ਮੈਨੂੰ ਹੋ ਸਕਦਾ ਜੀ ਇਹੀ ਗੱਲ ਹੋਣੀ ਹੈ।
ਇੱਕ ਜਿਹੜਾ ਮਾਮਲਾ ਚੱਲ ਰਿਹਾ ਤਿੰਨ ਦਿਨਾਂ ਦੇ ਵਿੱਚ ਅਸਤੀਫੇ ਵਾਲਾ, ਉਹ ਬਹੁਤ ਚਰਚਿਤ ਹੋਇਆ। ਧਾਮੀ ਸਾਹਿਬ ਦੀ ਇੱਕ ਆਡੀਓ ਵੀ ਵਾਇਰਲ ਹੋਈ ਆ, ਉਹ ਕੀ ਹੈ ਕੀ ਅਸਲ ਦੇ ਵਿੱਚ? ਉਹਦਾ ਸਮਾਂ ਵਧਾਇਆ ਗਿਆ ਸੀਗਾ।
ਤੁਸੀਂ ਤਿੰਨ ਦਿਨ ਦਿੱਤੇ ਸੀ, ਫਿਰ ਵੀਹ ਦਿਨ ਕਿਵੇਂ ਹੋ ਗਏ? ਉਹ ਪੰਜ ਸਿੰਘ
ਵੀਹ ਵੀਹ ਤੱਕ ਕਿਵੇਂ ਪਹੁੰਚ?
ਮੈਨੂੰ ਇਹ ਸ਼ੱਕ ਪੈਂਦਾ ਕਿ ਜਿਹੜਾ ਵੀਹ ਦਿਨ ਦਾ ਸਮਾਂ ਲਿਆ ਗਿਆ ਨਾ ਜੀ, ਵੀਹ ਤਰੀਕ ਤੱਕ ਜਾਂ ਵੀਹ ਦਿਨ ਦਾ, ਮੈਨੂੰ ਨਹੀਂ ਪਤਾ ਕਿੰਨੇ ਦਿਨ, ਮੈਨੂੰ ਇਹ ਲੱਗਦਾ ਕਿ ਜਿਹੜਾ ਵੀਹ ਦਿਨ ਦਾ ਸਮਾਂ ਲਿਆ ਉਹ ਸਪੈਸ਼ਲੀ ਤੌਰ ਦੇ ਉੱਤੇ ਮੇਰੀ ਕਿਰਦਾਰਕੁਸ਼ੀ ਕਰਨ ਦੇ ਲਈ ਲਿਆ ਗਿਆ ਵੀ ਅਸੀਂ ਇਹ ਜਿਹੜੇ ਪੰਦਰਾਂ ਦਿਨ ਅਸੀਂ ਲੈ ਲਈਏ ਤੇ ਪੰਦਰਾਂ ਦਿਨਾਂ ਦੇ ਵਿੱਚ ਇਹਨੂੰ ਇੰਨਾ ਡੈਮੇਜ ਕਰ ਦਈਏ, ਇਹ ਛੱਡ ਕੇ ਭੱਜ।
ਸਾਹਿਬਾਨਾਂ ਇਕੱਲਾ ਕਿਸ ਤਰ੍ਹਾਂ ਫੈਸਲਾ ਕਰ ਸਕਦਾ? ਕੀ ਇਕੱਲੇ ਜਥੇਦਾਰ ਸਾਹਿਬ ਹੁਕਮਨਾਮਾ ਬਦਲ ਸਕਦੇ ਨੇ?
ਮਰਿਆਦਾ ਅਨੁਸਾਰ ਇਕੱਲੇ ਜਥੇਦਾਰ ਸਾਹਿਬ ਬਦਲ ਸਕਦੇ ਹੁਕਮਨਾਮਾ?
ਤੁਹਾਡੀ ਸਹਿਮਤੀ ਨਾਲ ਤਾਂ
ਵੀਹ ਦਿਨ ਦਾ ਬਦਲ ਸਕਦੇ ਆ
ਕਿਉਂਕਿ ਪੰਜਾਂ ਨੇ ਫੈਸਲਾ ਕੀਤਾ ਸੀ ਤਿੰਨ ਦਿਨਾਂ ਵਾਲਾ।
ਨਹੀਂ, ਨਹੀਂ ਬਦਲ ਸਕਦੇ, ਨਹੀਂ ਬਦਲ ਕਿੰਨਾ ਚ
ਦੂਜਿਆਂ ਦੀ ਸਹਿਮਤੀ ਨਹੀਂ ਹੋਈ ਉਹਦੇ ਚ, ਤੁਹਾਡੀ ਕਿਸੇ ਦੀ ਸਹਿਮਤੀ ਨਹੀਂ ਸੀ ਉਹਨਾਂ 'ਚ ਜਿਹੜਾ ਵੀਹ ਤਰੀਕ ਦਾ ਸਮਾਂ ਹੋਇਆ ਜੀ?
ਜਿਹੜਾ ਵੀਹ ਤਰੀਕ ਤੱਕ ਦਾ ਟਾਈਮ ਦਿੱਤਾ?
ਨਹੀਂ, ਉਹ ਸਿੰਘ ਸਾਹਿਬ ਦਾ ਅਧਿਕਾਰ ਖੇਤਰ ਹੈ, ਮੈਂ ਨਹੀਂ ਕਹਿੰਦਾ, ਹਾਂ ਉਹ ਕਰ ਸਕਦੇ, ਉਹ ਅਧਿਕਾਰ
ਅੱਛਾ, ਕਰ ਸਕਦੇ।
ਸਿੰਘ ਸਾਹਿਬ ਜੀ, ਇੱਕ ਇੱਕ ਬੜੀ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ, ਵਿਰੋਧੀ ਵੀ ਸਵਾਲ ਚੁੱਕ ਰਹੇ ਨੇ ਕਿ ਸਿੰਘ ਸਾਹਿਬ ਵਿਦੇਸ਼ ਜਾਂਦੇ ਨੇ, ਉੱਥੋਂ ਤੁਹਾਨੂੰ ਮਾਇਆ ਮਿਲਦੀ ਹੈ ਜਾਂ ਉੱਥੋਂ ਮਿਲਦੇ ਹੈ, ਉਹ ਆ ਕੇ ਸ਼੍ਰੋਮਣੀ ਕਮੇਟੀ ਕੋਲ ਜਮ੍ਹਾਂ ਕਰਾਉਣਾ ਹੁੰਦਾ ਹੈ, ਜਾਂ ਤੁਸੀਂ ਕੋਈ ਅਜੇ ਤੱਕ ਕਹਿੰਦੇ ਜਮ੍ਹਾਂ ਹੀ ਨਹੀਂ ਕਰਾਇਆ ਕੁਛ ਵੀ?
ਖੇਤਰ। ਹੂੰ ਮਨੀਸ਼ ਪੀਟੀਸੀ ਨੂੰ ਕਹਿ ਦੀ ਕਿ ਉਹ ਨਾ ਬਾਦਲ ਸਾਹਿਬ ਨੂੰ ਕਹਿ ਕੇ, ਸ਼੍ਰੋਮਣੀ ਕਮੇਟੀ ਦੇ ਧਾਮੀ ਸਾਹਿਬ ਨੂੰ ਕਹਿ ਕੇ ਨਾ, ਜਿਹੜੇ ਪਹਿਲੇ ਮੇਰੇ ਤੋਂ ਪਹਿਲੇ ਸਿੰਘ ਸਾਹਿਬਾਨ ਹੋਏ ਆ ਨਾ, ਉਹਨਾਂ ਨੇ ਕਿੰਨੇ ਪੈਸੇ ਜਮ੍ਹਾਂ ਕਰਾਏ ਆ ਦੱਸ ਦੇਣ, ਮੈਂ ਉਹਨੇ ਮੈਂ ਕਰਾ ਦੂੰਗਾ।
ਸਿੰਘ ਸਾਹਿਬ, ਇੱਕ ਇੱਕ ਗੱਲ ਹੋਰ ਵੀ ਹੈ, ਵਿਦੇਸ਼ ਤੁਸੀਂ ਵਿਦੇਸ਼ ਗਏ ਸੀ, ਸਿੱਖ ਪ੍ਰਚਾਰ ਲਈ ਜਾਂਦੇ ਹੋ, ਉੱਥੇ ਤੁਸੀਂ ਸੈਮਟ ਹੋਏ ਨੇ, ਬਿਜ਼ਨਸ ਸੈਮਟ ਹੋਏ ਨੇ, ਤੁਸੀਂ ਉਹ 'ਚ ਪਾਰਟੀਸਪੇਟ ਕੀਤਾ, ਇਹ ਲੱਗਦਾ ਨਹੀਂ ਤੁਹਾਨੂੰ ਵੀ ਸਿੱਖੀ ਪ੍ਰਚਾਰ ਕਰਨਾ ਚਾਹੀਦਾ ਉੱਥੇ ਬਿਜ਼ਨਸ ਸੈਮਟ?
ਹਾਂ ਹਾਂ ਬਿਲਕੁਲ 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 ਮਨੀਸ਼, ਪੰਦਰਾਂ ਤਰੀਕ ਨੂੰ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਸੀ, ਗੁਰਪੁਰਬ ਦੇ ਉੱਤੇ ਮੈਂ ਗਿਆ ਤੇ ਉੱਥੇ ਕਿਸੇ ਨੇ ਬਿਜ਼ਨਸ ਅਵਾਰਡ ਦੇਣੇ ਸੀ। ਮੇਰੇ ਵਾਸਤੇ ਮਾਣ ਵਾਲੀ ਗੱਲ ਹੈ ਕਿ ਮੇਰੇ ਹੱਥੋਂ ਵੱਡੇ ਵੱਡੇ ਬਿਜ਼ਨਸਮੈਨਾਂ ਨੂੰ ਉਹਨਾਂ ਨੇ ਸਨਮਾਨ ਕਰਵਾਇਆ ਤੇ ਮੈਨੂੰ ਉਹਨਾਂ ਨੇ ਉੱਥੇ ਕਿਹਾ ਕਿ ਅਸੀਂ ਬਿਜ਼ਨਸ ਅਵਾਰਡ ਰੱਖਿਆ ਹੈ, ਤੁਸੀਂ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਗੁਰੂ ਨਾਨਕ ਦਾ ਦਰਬਾਰ ਦੁਬਈ ਦੇ ਵਿੱਚ ਮੈਂ ਗਿਆ, ਉੱਥੇ ਮੈਂ ਕਥਾ ਕੀਤੀ ਹੈ, ਮੇਰੀ ਕਥਾ ਰਿਕਾਰਡ ਆ ਉੱਥੇ, ਸਰਦਾਰ ਕੰਧਾਰੀ ਜੀ ਨੇ, ਉਹਨਾਂ ਨੂੰ ਪੁੱਛਿਆ ਜਾ ਸਕਦਾ। ਤੇ ਉੱਥੇ ਮੈਂ ਨਾਲ ਉਹ ਸਮਾਗਮ ਦੇ ਵਿੱਚ ਚਲਾ ਗਿਆ। ਉਹ ਕੀ ਉਹ ਬਿਜ਼ਨਸਮੈਨ ਸੀ, ਉੱਥੇ ਅਵਾਰਡ ਦਿੱਤੇ, ਅਵਾਰਡ ਦੇ ਕੇ ਮੈਂ ਆ ਗਿਆ। ਤੇ ਇਹ
ਸਿੰਘ ਸਾਹਿਬ, ਤੁਸੀਂ ਇਹ
ਤੁਹਾਨੂੰ ਸਿੰਘ ਸਾਹਿਬ ਸਿੰਘ ਸਾਹਿਬ ਤੁਹਾਨੂੰ ਵੀ ਇਨ ਬਿਟਵੀਨ ਕਿਤੇ ਕੋਸ਼ਿਸ਼ ਕੀਤੀ ਗਈ ਵੀ ਉਹ ਵੀਹ ਤਰੀਕ ਵਾਲਾ ਫੈਸਲਾ ਜਾਂ ਉਹ
ਕੀ ਗਲਤ ਗੱਲ?
ਹਾਂ,
ਕੀ ਕਰਨਾ ਚਾਹੁੰਦੇ ਨੇ? ਕੋਈ ਕੋਸ਼ਿਸ਼ ਤਾਂ ਹੋਈ ਹੋਊਗੀ ਕਿ ਤੁਹਾਡੇ ਨਾਲ ਵੀ ਕੋਈ ਲਿੰਕ ਹੋਇਆ ਕਿ ਤਾਂ ਤੁਹਾਨੂੰ ਟਰੋਲ ਕਰ ਰਹੇ ਨੇ, ਤੁਸੀਂ ਨਾ ਕਰਤੀ ਜਾਂ ਕੁਝ ਇਹੋ ਜਿਹਾ
ਕਿਉਂਕਿ ਅਕਾਲੀ ਦਲ ਕਹਿ ਰਿਹਾ ਵੀ ਬੜਾ ਸਖਤ ਫੈਸਲਾ ਹੈ, ਸੰਗਤ ਤੇ ਜੇ ਇਸ ਤੋਂ ਵੀ ਸੰਗਤ ਇਸ ਤੋਂ ਵੀ ਸਖਤ ਭਾਲਦੀ ਹੈ, ਉਹ ਕਹਿੰਦੇ
ਕੋਈ ਪ੍ਰੈਸ਼ਰ ਬਣਾਇਆ?
ਮੈਂ ਮੈਂ ਅਸੀਂ ਨਾ ਫਸੇ ਹੋਏ ਆ। ਸੰਗਤ ਕਹਿ ਰਹੀ ਹੈ ਕਿ ਫੈਸਲਾ ਬੜਾ ਢਿੱਲਾ ਹੋਇਆ। ਸਾਰੀ ਸੰਗਤ ਨਹੀਂ ਕਹਿ ਰਹੀ, ਮੈਂ ਮਾਫ ਕਰਨਾ, ਮੈਂ ਸਾਰੀ ਸੰਗਤ ਨਹੀਂ ਕਹਿ ਸਕਦਾ। ਕੁਝ ਸੈਕਟਰ ਹੈ ਜਿਹੜੇ ਕਹਿੰਦੇ ਕਿ ਫੈਸਲਾ ਬੜਾ ਢਿੱਲਾ ਹੋਇਆ, ਤੇ ਜਿਨ੍ਹਾਂ ਬਾਰੇ ਫੈਸਲਾ ਹੋਇਆ ਉਹ ਕਹਿੰਦੇ ਫੈਸਲਾ ਬੜਾ ਜਿਹੜਾ ਉਹ ਸਖਤ ਹੋ ਗਿਆ ਜੀ। ਇਹ
ਲਾਗੂ ਵੀ ਨਹੀਂ ਕੀਤਾ ਜਾ ਰਿਹਾ ਜੋ ਫੈਸਲਾ।
ਤੁਹਾਨੂੰ ਕੀ ਲੱਗਦਾ ਹੈਗਾ, ਤੁਹਾਨੂੰ ਇਨ ਬਿਟਵੀਨ ਕਿਤੇ ਸੰਪਰਕ ਹੋਇਆ ਕਿ ਯਾਰ ਉਹ ਵਰਕਿੰਗ ਕਮੇਟੀ ਵਾਲਾ ਫੈਸਲਾ ਜਿਹਦੇ ਤੇ ਸਾਰੀ ਡਿਸਕਸ ਚੱਲ ਰਹੀ ਹੈ ਤਿੰਨ ਦਿਨਾਂ ਤੋਂ, ਵੀਹ ਤਰੀਕ ਤੱਕ ਚਲਾ ਗਿਆ ਸਿਸਟਮ, ਤੁਹਾਡੇ ਨਾਲ ਕਿਤੇ ਸੰਪਰਕ ਹੋਇਆ, ਕਿਹਾ ਹੋਵੇ ਤੁਹਾਨੂੰ ਕਿ ਨਹੀਂ ਇੰਜ ਕਰ ਦੋ ਜਾਂ ਉਂਝ, ਜਿਹਦੇ ਕਰਕੇ ਤੁਹਾਨੂੰ ਟਰੋਲ ਕੀਤਾ ਜਾ ਰਿਹਾ, ਤੁਸੀਂ ਨਾ ਕੀਤੀ ਹੋਵੇ ਕੁਛ ਇਸ ਤਰ੍ਹਾਂ?
ਮੈਂ ਤੁਹਾਨੂੰ ਦੱਸਿਆ ਹੈਗਾ ਕਿ ਮੈਂ ਸਪਸ਼ਟ ਸ਼ਬਦਾਂ 'ਚ ਇਹ ਕਿਹਾ ਕਿ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਦੇ ਵਿੱਚ।
ਹੂੰ।